ਕੱਢ ਕੇ ਰਹਾਂਗੇ। ਗੁੱਜਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਨਾ ਸਿੱਧੂ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਨਾ ਸਿੱਧੂ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਭਾਨਾ ਸਿੱਧੂ ਜਿੰਦਾਬਾਦ। ਸਾਡੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਕਾਕਾ ਸਿੰਘ ਕੋਟੜਾ ਜੀ, ਜੇਠੂ ਕਹਿ ਤੋਂ ਬਲਵਿੰਦਰ ਸਿੰਘ ਫੌਜੀ ਜੀ, ਬਾਈ ਜੀ, ਹਾਂਜੀ, ਸਰਜੀਤ ਸਿੰਘ ਫੂਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਚੇਅਰਮੈਨ, ਰੇਸ਼ਮ ਸਿੰਘ, ਮੈਂ ਤੁਹਾਨੂੰ ਮਾਫ ਕਰਦਾ, ਰੇਸ਼ਮ ਸਿੰਘ ਆ ਬਾਈ, ਮੈਨੂੰ ਭੁਲੇਖਾ ਪਿਆ ਸ਼ਕਲ ਦਾ। ਰੇਸ਼ਮ ਸਿੰਘ ਜੀ ਸਾਡੇ ਆਗੂ ਆਏ ਨੇ। ਸੋ ਹੁਣ ਬੇਨਤੀ ਆ ਬਾਈ ਸਾਰਿਆਂ ਨੂੰ ਕਿ ਮੀਟਿੰਗ ਚੱਲਣੀ ਆ, ਪ੍ਰਸ਼ਾਸਨ ਦੇ ਪ੍ਰਧਾਨ ਜੀ ਕੋਈ ਬੋਲਣਾ ਤਾਂ ਨਹੀਂ। ਅਮਰੀਕਾ ਚਾਹ ਨਹੀਂ ਲਿਆ। ਲਓ ਜੀ, ਹੁਣ ਬੀਕੇ ਜੀ ਸਿੱਧੂਪੁਰ ਤੋਂ ਕਾਕਾ ਸਿੰਘ ਕੋਟੜਾ ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਧਿਆਨ ਨਾਲ ਮੇਰਾ ਵੀ ਸਬਰ ਨਾਲ ਬਿਨਾਂ ਬੋਲੇ ਤੋਂ ਸੁਣ ਲੈਣਾ। ਲਓ ਜੀ।
ਉਹ ਬਹਿ ਜਾਓ ਵੀਰੇ, ਬਹਿ ਜਾਓ ਮੇਰੇ ਯੋਧਿਓ, ਬਹਿ ਜਾਓ। ਧਰਨਾ ਬਣ ਗਿਆ ਵੀਰੇ, ਧਰਨਾ ਬਣ ਗਿਆ ਆਪਣਾ, ਬਹਿ ਜਾਓ ਮੇਰਾ ਵੀਰ। ਹੁਣ ਤੁਹਾਡੇ ਨਾਲ ਕਿਸਾਨ ਆਗੂ ਕੁਝ ਵਿਚਾਰ ਸਾਂਝੇ ਕਰਨਗੇ, ਬਹਿ ਜਾਓ ਵੀਰੇ। ਲਓ ਜੀ।
ਮੁੱਖ ਮੰਤਰੀ ਦੇ ਘਰ ਦੇ ਘਿਰਾਓ ਵਿੱਚ ਹੋਏ ਸ਼ਾਮਲ। ਇੱਕ ਤਾਂ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਕਿ ਪੰਜ ਦਸ ਮਿੰਟਾਂ ਦੇ ਵਿੱਚ ਤੁਹਾਨੂੰ ਸਾਰੀ ਕਹਾਣੀ ਦੱਸ ਦਈਏ ਤਾਂ ਚੁੱਪ ਕਰਿਓ, ਥੋੜਾ ਜਿਹਾ ਬੈਠਣ ਦੀ ਖੇਚਲ ਕਰੋ, ਬੈਠ ਜਾਓ। ਆਪਣੀ ਸਾਰੀ ਜਿਹੜੀ ਸਥਿਤੀ ਹੈ, ਆਪਾਂ ਇਕੱਲੇ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਵੀਹ ਪੱਚੀ ਥਾਵਾਂ ਰੋਡਾਂ ਤੇ ਕਿਸਾਨ ਬੈਠੇ ਆ। ਰੌਲਾ ਮੇਰੇ ਲੱਗਦਾ ਮੈਨੂੰ ਜ਼ਿਆਦਾ ਲੱਗਦਾ, ਥੋੜਾ ਜਿਹਾ ਸੁਣਨ ਦੀ ਖੇਚਲ ਕਰਿਓ, ਆਪਾਂ ਜ਼ਿਆਦਾ ਟਾਈਮ ਨਹੀਂ ਲਾਉਂਦੇ। ਲੱਕੇ ਬਾਈ ਨੇ, ਹੋਰ ਕਿਸਾਨ ਆਗੂਆਂ ਨੇ ਦੱਸਤਾ ਹੋਣਾ ਕਿ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਸੀ ਕਿ ਇਹਨਾਂ ਨੂੰ ਅਸੀਂ ਮੀਟਿੰਗਾਂ ਕੀਤੀਆਂ, ਕਿ ਭਾਨਾ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕਰਾਂਗੇ, ਪਰ ਇਹਨਾਂ ਨੇ ਰਿਹਾ ਕਰਨ ਦੀ ਬਜਾਏ ਜਿਹੜੀ ਸਾਡੀ ਬਰਨਾਲੇ ਦੇ ਵਿੱਚ ਮੀਟਿੰਗ ਹੋਈ ਸੀ, ਭਾਵੇਂ ਉਹਦੀ ਉਲਟ ਦੋ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਪੁਲਿਸ ਬਹਾ ਕੇ ਉਹਨਾਂ ਦੀਆਂ ਸੜਕਾਂ ਤੇ ਜਾਮ ਲਾ ਕੇ ਖੇਚਲਗਿਰੀ, ਬਹੁਤ ਕਿਸਾਨ ਆਗੂ ਗ੍ਰਿਫਤਾਰ ਵੀ ਹੈ। ਬਹੁਤ ਪਿੰਡਾਂ ਦੇ ਸਾਡੇ ਕਿਸਾਨ ਆਗੂ ਸਮੇਤ ਬੱਸਾਂ ਜਿਵੇਂ ਸਰਵਾਈ ਥਾਣੇ 'ਚ ਵੀ, ਇੱਧਰ ਸੰਗਰੂਰ ਦੇ ਵਿੱਚ ਥਾਣਿਆਂ ਦੇ ਵਿੱਚ ਕਿਸਾਨ ਨੇ, ਪਰ ਇਹਨਾਂ ਨੇ ਸਾਰੀ ਪੰਜਾਬ ਇਸ ਗੱਲ ਤੇ ਲਾਈ ਹੋਈ ਸੀ ਕਿ ਸੰਗਰੂਰ ਕੋਈ ਬੰਦਾ ਨਾ ਪਹੁੰਚੇ। ਪਰ ਤੁਸੀਂ ਵਧਾਈ ਦੇ ਪਾਤਰ ਹੋ ਕਿ ਜਿਵੇਂ ਤਿੰਨੇ ਕਾਨੂੰਨ ਜਿਹੜੇ ਮੋਦੀ ਸਰਕਾਰ ਲਿਆਇਆ ਸੀ, ਉਹਨੂੰ ਭੁਲੇਖਾ ਸੀ ਕਿ ਇਹ ਕਾਨੂੰਨ ਵਾਪਸ ਨਹੀਂ ਹੋਣੇ। ਭਾਰਤ ਦੇ ਕਿਸਾਨਾਂ ਨੇ ਰਲ ਕੇ ਉਹ ਕਾਨੂੰਨ ਰੱਦ ਕਰਵਾਏ, ਉਹਦਾ ਹੰਕਾਰ ਤੋੜਿਆ। ਅੱਜ ਇਹਨੇ ਜ਼ਿਕਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਹੰਕਾਰ ਚੜਿਆ ਹੋਇਆ ਸੀ ਕਿ ਮੈਂ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਘਰੇ ਨਜ਼ਰਬੰਦ ਕਰਕੇ ਸੰਗਰੂਰ ਨਹੀਂ ਜਾਣ ਦੇਣਾ। ਅੱਜ ਉਹਦਾ ਹੰਕਾਰ ਤੁਸੀਂ ਤੋੜਿਆ, ਇਹ ਚ ਕਾਮਯਾਬ ਹੋਏ ਹੋ। ਕੱਲ ਦੇ ਰਾਤ ਦੇ ਆਪਾਂ ਨੂੰ ਸਾਰੇ ਪਿੰਡ ਇਹਨਾਂ ਨੇ ਸੀਲ ਕੀਤੇ ਹੋਏ ਆ। ਮੈਂ ਵਧਾਈ ਦੇਣਾ ਉਹਨਾਂ ਪਿੰਡਾਂ ਨੂੰ, ਜਿਵੇਂ ਰਾਮਪੁਰਾ ਬਲਾਕ ਦੇ ਵਿੱਚ ਹੀ ਆਹ ਸਾਡੀਆਂ ਭੈਣਾਂ ਰਾਤ ਦੀਆਂ, ਉਹ ਨੌਜਵਾਨ ਰਾਤ ਦੇ ਮੇਰੇ ਨਾਲ ਲੱਗੇ ਹੋਏ ਨੇ ਤੇ ਪੁਲਿਸ ਦੀ ਕੋਸ਼ਿਸ਼ ਸੀ ਕਿ ਇਹਨਾਂ ਲੋਕਾਂ ਨਾਲੋਂ ਆਗੂਆਂ ਨੂੰ ਨਿਖੇੜਿਆ ਜਾਵੇ, ਪਰ ਇਹ ਰਾਤ ਦਾ ਇਹਨਾਂ ਨੇ ਨਿਖੇੜਨ ਨਹੀਂ ਦਿੱਤਾ, ਨਾਲ ਰਿਹਾ। ਬਹੁਤ ਵੱਡੀਆਂ ਪੰਜਾਬ ਤੋਂ ਲੈ ਕੇ ਬਠਿੰਡੇ ਜ਼ਿਲ੍ਹੇ ਤੋਂ ਰੋਕਾਂ ਲਾਈਆਂ, ਰਾਮਪੁਰਾ ਦੇ ਵਿੱਚ ਰੋਕਿਆ, ਆਪਾਂ ਨੂੰ ਹੰਡਿਆਏ ਰੋਕਿਆ। ਆਹ ਟੋਲ ਪਲਾਜ਼ੇ ਤੇ ਤਾਂ ਇੰਨੀ ਫੋਰਸ ਲਾਈ ਹੈ, ਇੰਨੇ ਟਰੱਕ ਭਰ ਕੇ ਲਾਏ ਨੇ ਜਿਵੇਂ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਹੋਵੇ। ਉਹ ਸਾਰੀਆਂ ਰੋਕਾਂ ਤੋੜਾਂ ਤੋੜ ਕੇ ਆਏ, ਆਪਾਂ ਸ਼ਾਮਲ ਹੋਏ ਹਾਂ। ਹੁਣ ਸਵਾਲ ਇਹ ਕਿ ਜਿੰਨੇ ਅਸੀਂ ਕਿਹਾ ਸੀ ਉਹਨਾਂ ਨੂੰ ਕਿ ਮੀਟਿੰਗ ਦੇ ਵਿੱਚ ਤਾਂ ਆਵਾਂਗੇ ਜਿੰਨੇ ਵੀ ਪੰਜਾਬ ਦੇ ਵਿੱਚ ਤੁਸੀਂ ਕਿਸਾਨ ਆਗੂ ਗ੍ਰਿਫਤਾਰ ਕੀਤੇ ਹੈ, ਥਾਣਿਆਂ 'ਚ ਵਰਕਰ ਬੰਦ ਕੀਤੇ ਹੈ, ਉਹਨਾਂ ਨੂੰ ਛੱਡੋ, ਗੱਲਬਾਤ ਲਈ ਮਾਹੌਲ ਬਣਾਓ, ਗੱਲਬਾਤ ਕਰਨ ਲਈ ਤਿਆਰ ਹੈ।
ਹੋਰ ਆ ਗਿਆ
ਅੱਜ ਵੀ ਸਾਨੂੰ ਮੀਟਿੰਗ ਦੀ ਲੋੜ ਨਹੀਂ, ਸਾਨੂੰ ਤਾਂ ਮੈਸੇਜ ਦੇ ਦਿਓ ਕਿ ਬਿਨਾਂ ਸ਼ਰਤ ਭਾਨਾ ਸਿੱਧੂ ਨੂੰ ਰਿਹਾ ਕਰਾਂਗੇ, ਸਾਨੂੰ ਕੋਈ ਮੀਟਿੰਗ ਦੀ ਲੋੜ ਨਹੀਂ। ਇੱਕ ਬੇਨਤੀ ਮੈਂ ਨੌਜਵਾਨਾਂ ਨੂੰ ਸਾਰਿਆਂ ਨੂੰ ਕਰਦਾ, ਜਿੰਨੀਆਂ ਮੇਰੇ ਨਾਲ ਸਰਕਾਰ ਦੇ ਅਧਿਕਾਰੀਆਂ ਨੇ ਗੱਲ ਕੀਤੀ ਹੈ, ਉਹਨਾਂ ਦੀ ਕੋਸ਼ਿਸ਼ ਸੀ ਕਿ ਕਿਸਾਨ ਆਗੂ ਇਸ ਇਕੱਠ ਦੇ ਵਿੱਚ ਸ਼ਾਮਲ ਨਾ ਕੀਤੇ ਜਾਣ ਤੇ ਤੁਹਾਡੇ ਤੇ ਪ੍ਰਚਾਰ ਕੀਤਾ ਜਾਵੇ ਕਿ ਜਿੰਨਾ ਲੱਖੇ ਦੇ ਨਾਲ ਟੀਮ ਹੈ, ਇਹ ਨਸ਼ੇੜੀ ਆ, ਇਹ ਰੌਲਾ ਪਾਉਂਦੇ ਆ, ਭੰਨ ਤੋੜ ਵਾਲੇ ਆ, ਇਹਨਾਂ ਨੂੰ ਲੜਾਈ ਲੜਨੀ ਨਹੀਂ ਆਉਂਦੀ। ਇੰਨੀ ਕੁ ਮੇਰੀ ਬੇਨਤੀ ਹੈ ਕਿ ਇਹ ਵੀ ਉਹਨਾਂ ਦਾ ਭੁਲੇਖਾ ਦੂਰ ਕਰਾਂਗੇ। ਜਿੱਥੇ ਵੀ ਥਾਂ ਮਿਲਦਾ, ਭਾਵੇਂ ਮੋਰਚਾ ਦੋ ਦਿਨ ਚੱਲੇ, ਦਸ ਦਿਨ ਚੱਲੇ, ਇਹ ਨਾ ਖਬਰ ਆਉਣੀ ਚਾਹੀਦੀ ਹੈ। ਇਹ ਉਹਨਾਂ ਦਾ ਭੁਲੇਖਾ, ਇਹ ਸਰਕਾਰ ਦਾ ਭੁਲੇਖਾ ਹੈ ਕਿ ਆਹ ਨੌਜਵਾਨ ਲੜਨ ਵਾਲੇ ਹੈ, ਇਹ ਭੰਨ ਤੋੜ ਕਰਨ ਵਾਲੇ ਨਹੀਂ। ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੇਰੇ ਨਾਲ ਸੁਰਜੀਤ ਫੁੱਲ ਵੀ ਨਾਲ ਹੀ ਨੇ। ਅਸੀਂ ਰਾਤ ਦੇ ਇਸੇ ਜੱਦੋ-ਜਹਿਦ ਦੇ ਵਿੱਚ ਲੱਗੇ ਆ, ਪਰ ਮੈਂ ਉਹਨਾਂ ਪਿੰਡਾਂ ਦੇ ਨੌਜਵਾਨਾਂ ਦੇ, ਸਾਡੀਆਂ ਭੈਣਾਂ ਦੇ ਵਧਾਈ ਦਾ ਪਾਤਰ ਉਹਨਾਂ ਨੇ ਜਿਹੜੇ ਸਾਨੂੰ ਇਸ ਇਕੱਠ ਦੇ ਵਿੱਚ ਲਿਆਉਣ ਚ ਕਾਮਯਾਬ ਹੋਏ ਆ, ਸਰਕਾਰ ਦਾ ਹੰਕਾਰ ਤੋੜਿਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਨੂੰ ਪਤਾ ਵੀਰੇ, ਮੈਂ ਸਾਰੀ ਗੱਲ ਆਪਾਂ ਮੀਡੀਆ ਸਾਹਮਣੇ ਰੱਖਾਂਗੇ। ਹੁਣ ਮੈਂ ਸਰਜੀਤ ਸਿੰਘ ਫੂਲ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ ਚੇਅਰਮੈਨ ਨੇ ਉਹਨਾਂ ਦੇ, ਇਹ ਤੁਹਾਡੇ ਨਾਲ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕਰਨਗੇ, ਵਿਚਾਰ ਸਾਂਝੇ ਕਰਨਗੇ। ਮੇਰਾ ਵੀਰ, ਜਿਵੇਂ ਤੁਸੀਂ ਕਾਕਾ ਸਿੰਘ ਕੋਟੜਾ ਨੂੰ ਸੁਣਿਆ, ਇਹਨਾਂ ਦੇ ਬੜੇ ਲੰਮੇ ਤਜਰਬੇ ਨੇ ਘੋਲਾਂ ਦੇ, ਧਿਆਨ ਨਾਲ ਸੁਣੋ, ਤੁਹਾਨੂੰ ਸਿੱਖਣ ਨੂੰ ਮਿਲੂਗਾ। ਸਰਜੀਤ ਸਿੰਘ ਫੂਲ ਜੀ।
ਮੋਰਚੇ ਦੇ ਵਿੱਚ ਪਹੁੰਚੇ ਮੇਰੇ ਸਾਰੇ ਸਤਿਕਾਰਯੋਗ ਕਿਸਾਨ ਭਰਾਵੋ, ਨੌਜਵਾਨੋਂ ਤੇ ਭੈਣੋ, ਪਹਿਲਾਂ ਫਤਿਹ ਮੁਗਜਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਤੜਕੇ ਛੇ ਵਜੇ ਦੇ ਤੁਰੇ ਹੋਏ ਆ ਬਠਿੰਡਿਓਂ ਕਾਫਲਾ ਲੈ ਕੇ।